इतना है, जिस ढाबे पे रुके, ढाबा मेरा है। सुखबीर तो कह रहा है कि मेरे पास बहुत पैसा है, मेरे पास बसें हैं। हमें भी बता दो कि खेती करते करते बसें कैसे बन जाती हैं, खेती करते करते फाइव स्टार होटल कैसे बन जाते हैं।
रुको जरा, सबर करो।
ਜੋ ਮੇਰਾ ਹੈ ਨਾ ਸ਼ਰੇਆਮ ਹੈ, ਮੈਂ ਕਿਤੇ ਲੁਕੋਇਆ ਨਹੀਂ। ਜੇ ਪੀਟੀਸੀ ਹੈ ਤੇ ਮੇਰਾ ਹੈ ਸੌ ਪਰਸੈਂਟ। ਟਰਾਂਸਪੋਰਟ ਕੰਪਨੀ ਮੇਰੀ ਉੱਨੀ ਸੌ ਸੰਤਾਲੀ ਦੀ ਹੈ, ਜਦੋਂ ਪੰਜਾਬ ਬਣਿਆ ਨਹੀਂ ਸੀ, ਦੇਸ਼ ਆਜ਼ਾਦ ਨਹੀਂ ਹੋਇਆ ਸੀ। ਜੁਆਇੰਟ ਪੰਜਾਬ ਦੀ ਸਭ ਤੋਂ ਵੱਡੀ ਟਰਾਂਸਪੋਰਟ ਕੰਪਨੀ ਹੈ। ਮੇਰੇ ਬਜ਼ੁਰਗਾਂ ਦਾ ਪਿੰਡ ਬਾਦਲ ਜਿਹੜਾ ਹੈ, ਢਾਈ ਹਜ਼ਾਰ ਏਕੜ ਸਾਡੀ ਜ਼ਮੀਨ ਸਾਡੇ ਮੇਰੇ ਗ੍ਰੈਂਡਫਾਦਰ ਦੀ ਸੀ। ਉਹ ਢਾਈ ਹਜ਼ਾਰ ਏਕੜ ਬਾਦਲ ਸੀ, ਢਾਈ ਹਜ਼ਾਰ ਤਿੰਨ ਹਜ਼ਾਰ ਏਕੜ ਪਿੰਡ ਬਾਦਲ ਹੈ ਸਾਡਾ ਹ- ਰਾਜਸਥਾਨ 'ਚ, ਉੱਥੇ ਸੀ, ਤੇ ਤਿੰਨ ਹਜ਼ਾਰ ਕਿੱਲਾ ਸਾਡੀ ਬ- ਬਜ਼ੁਰਗਾਂ ਦੀ ਬਾਲਾਸਰ ਫਾਰਮ ਹੈ। ਬਜ਼ੁਰਗਾਂ ਦੀ ਮੀਨਸ ਆਜ਼ਾਦੀ ਤੋਂ ਪਹਿਲੇ ਦੀ।
ਜੀ।
ਉਹ ਜਿਵੇਂ ਭਰਾ ਵੰਡੇ ਗਏ, ਵੰਡੀ ਸਾਡੀ ਆਈ ਆਈ ਗਈ। ਸੋ ਆ ਜਿਹੜਾ ਐ ਨਹੀਂ ਹੈ ਕਿ ਅੱਜ ਅਸੀਂ ਕੁਛ ਸੀ ਤੇ ਉਹ ਹੋਰ ਕਿਸੇ ਹੈ। ਜੋ ਸਾਡੇ ਕੰਮ ਹੈ ਬਿਜ਼ਨਸ, ਸਾਰੀ ਕੈਪਟਨ ਅਮਰਿੰਦਰ ਸਿੰਘ ਨੇ ਪੂਰਾ ਜ਼ੋਰ ਲਾ ਲਿਆ ਸੀ, ਸਾਰੀ ਪੁਲਿਸ ਲਾਤੀ ਸੀ ਚੈੱਕ ਕਰਨ ਵਾਸਤੇ, ਇੱਕ ਚੀਜ਼ ਨਹੀਂ ਲੱਭੀ।